ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਣੇ? ਹੋਪ ਸਾਰੇ ਵੀਰ ਭੈਣ ਵਧੀਆ ਹੋਵੋਗੇ। ਤੇ ਤੁਸੀਂ ਦੇਖ ਲਓ ਵੀ ਮੇਰੇ ਘਰ ਦਾ ਹਾਲ ਕੀ ਬਣਿਆ ਪਿਆ। ਤੇ ਹੁਣ ਮੈਂ ਬਸ ਸਾਰਾ ਹੀ ਕਲੀਨ ਕਰੂੰਗੀ, ਸਾਫ਼ ਸਫਾਈ ਕਰੂੰਗੀ, ਝਾੜੂ ਝੂੜੂ ਮਾਰੂੰਗੀ। ਤੇ ਆਹ ਵਾਲੇ ਰੂਮ ਦਾ ਵੀ ਦੇਖ ਲਓ, ਦੇਖੋ ਬਿਸਕਿਟ ਇੱਥੇ ਸਿੱਟੇ ਨੇ। ਅੱਜ ਗੱਗੀ ਗਿਆ ਨਹੀਂ ਸਕੂਲ, ਤੇ ਬਸ ਹੁਣ ਮੈਂ ਉਹਦੀ ਛਾਤੀ ਜਾਮ ਹੋਈ ਹੈ ਤੇ ਹੁਣ ਮੈਂ ਕਰੂੰਗੀ ਕਲੀਨ ਕਲੂਨ ਸਾਰੇ ਹੀ ਘਰ ਚੰਗੀ ਤਰ੍ਹਾਂ। ਤੇ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਸਾਫ਼ ਸਫਾਈ ਕਰ ਲਾਂ ਤੇ ਨਾਲ ਦੀ ਨਾਲ ਹੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆਂ। ਮੈਂ ਨਾ ਨਾਲੇ ਤਾਂ ਪਹਿਲਾਂ ਮੈਂ ਚਾਹ ਪੀ ਲੂੰਗੀ, ਚਾਹ ਵੀ ਨਹੀਂ ਹੈ, ਦੁੱਧ ਜਿਹਾ ਹੀ ਹੈ, ਦੁੱਧ 'ਚ ਥੋੜ੍ਹੀ ਜਿਹੀ ਪੱਤੀ ਲਾਈ ਹੈ। ਤੇ ਨਾਲ ਦੀ ਨਾਲ ਪਹਿਲਾਂ ਮੈਂ ਮਾੜਾ ਜਿਹਾ ਕਲੀਨ ਕਰ ਲਵਾਂ, ਇਹਦੇ ਵਿੱਚ ਪਤਾ ਨਹੀਂ ਕੀ ਕਰਨਾ ਨਿਆਣਿਆਂ ਨੇ। ਤੇ ਦੇਖ ਲਓ ਸਾਰਾ ਕਲੀਨ ਵੀ ਕਰਨਾ ਹੈ। ਨਿਆਣੇ ਤਾਂ ਓਏ ਭਰਾ, ਅੱਛਾ ਆਹ ਭਾਂਡੇ ਲੈ ਜਾਈਂ ਮਾੜੇ ਜਿਹੇ ਚੱਕ ਕੇ ਇੱਥੇ, ਆਹੋ ਲੈ ਜੀ ਬਾਹਰ। ਤੇ ਭੈਣਾ ਮੇਰੇ ਤਾਂ ਨਾ ਸੂਟ ਪਏ ਨੇ ਸੀਣ ਵਾਲੇ, ਤੇ ਮੈਂ ਨਾ ਤੇ ਸੂਟ ਸੀਂਤੇ ਨੇ, ਮੈਂ ਬਸ ਪੁੱਛੋ ਨਾ ਤੁਸੀਂ, ਮੇਰੇ ਤਾਂ ਕੱਪੜੇ ਹੀ ਵਾਹਵਾ ਹੋ ਗਏ ਨੇ ਧੋਣ ਵਾਲੇ। ਤੇ ਠੰਡ ਵੀ ਹੋ ਗਈ ਆ ਹੁਣ ਤਾਂ ਜ਼ਿਆਦਾ। ਅੱਜ ਤਾਂ ਸੁੱਖ ਨਾਲ ਧੁੱਪ ਵੀ ਨਿਕਲੀ, ਕੱਲ੍ਹ ਵੀ ਨਿਕਲ ਆਈ ਸੀਗੀ ਧੁੱਪ ਤਾਂ, ਅੱਜ ਵੀ ਨਿਕਲੀ ਹੋਈ ਹੈ। ਬਸ ਮਾੜਾ ਜਿਹਾ ਮੈਂ ਕਿਹਾ ਚਾਦਰ ਚੂਦਰ ਜਿਹੀ ਝਾੜ ਕੇ ਵਿਛਾ ਦਾਂ, ਫੇਰ ਮੈਂ ਚਾਹ ਚੂਹ ਪੀ ਲੂੰਗੀ ਹਨਾ, ਜਿਹੜਾ ਮੈਂ ਦੁੱਧ ਜਿਹਾ ਬਣਾਇਆ ਇਹ ਪੀ ਕੇ ਫੇਰ ਮੈਂ ਬਾਕੀ ਕੰਮ ਤਾਂ ਮੈਂ ਫੇਰ ਕਰੂੰਗੀ। ਇਹ ਮੈਂ ਕੁਰਸੀ ਇੱਥੇ ਨਾ ਤਾਂ ਰੱਖੀ ਹੈ, ਕੱਪੜੇ ਤਾਂ ਚੱਕ ਦੇਣੇ ਕੁਰਸੀ ਤੋਂ। ਇਹ ਕੁਰਸੀ ਮੈਂ ਇੱਥੇ ਤਾਂ ਰੱਖੀ ਹੈ ਕਿ ਮੈਂ ਇੱਥੇ ਬੈਠ ਕੇ ਸੂਟ ਸੀਊਂਗੀ, ਪਰ ਮੈਂ ਅੱਜ ਬਾਹਰ ਧੁੱਪ 'ਚ ਕੱਢ ਲੂੰਗੀ ਉਹ ਦੂਜੀ ਮਸ਼ੀਨ ਨੂੰ ਬਾਹਰ ਰੱਖ ਕੇ ਹੀ ਹਨਾ ਉਹ ਕਰੂੰਗੀ। ਚਾਦਰ ਵੀ ਹੁਣ ਮੈਂ ਉੱਧਰ ਮੈਂ ਚਾਹ ਰੱਖੀ ਵਿੱਚ ਝਾੜ ਕੇ, ਮੈਂ ਤਾਂ ਚਾਹ ਦੇ ਵਿੱਚ ਹੀ ਝਾੜ ਰਹੀ ਸੀ। ਤੇ ਮੈਂ ਇਹਨਾਂ ਦਾ ਕੰਮ ਚੱਲਦਾ ਤੇ ਮੈਂ ਇਹਨਾਂ ਨੂੰ ਕਿਹਾ ਕਿ ਵੀ ਆਪਾਂ ਨਾ ਬਾਜ਼ਾਰ ਚੱਲਦੇ ਆ ਇੱਕ ਦੋ ਦਿਨ 'ਚ, ਵੀ ਨਾ ਦੋ ਕੁ ਗਰਮ ਚਾਦਰਾਂ ਲੈ ਆਉਂਦੇ ਆ। ਭੈਣੇ ਚਾਦਰਾਂ ਤਾਂ ਹੈਗੀਆਂ ਨੇ ਗਰਮ, ਪਰ ਉਹਨਾਂ ਦੇ ਨਾਲ ਕੀ ਆ, ਉਹ ਨਹੀਂ ਹੈਗੇ, ਸਰਾਣੇ ਨਹੀਂ ਹੈਗੇ ਨਾਲ। ਚਾਦਰ ਵਿਛਾ ਲਵਾਂ ਹਨਾ ਚੰਗੀ ਤਰ੍ਹਾਂ। ਚਾਦਰਾਂ ਜਿੰਨੀਆਂ ਮਰਜ਼ੀ ਵਿਛਾ ਲਓ, ਚਾਦਰ ਤਾਂ ਨਿਆਣੇ ਜਦ ਹੀ ਇਕੱਠੀ ਕਰ ਦਿੰਦੇ ਨੇ ਜਵਾਕ, ਕਦੇ ਉੱਥੇ ਲੇਟ ਕਦੇ ਉੱਥੇ ਲੇਟ। ਮੈਨੂੰ ਤਾਂ ਸੱਚੀ ਨਿਆਣਿਆਂ ਨੇ ਬਾਹਲਾ ਉਹ ਕੀਤਾ। ਰੋਜ਼ ਮੈਂ ਦਿਨ 'ਚ ਪਤਾ ਨਹੀਂ ਕਿੰਨੀ ਵਾਰ ਵਿਛਾਉਂਦੀ ਹਾਂ ਚਾਦਰ ਚੁੱਦਰ ਤਾਂ।
ਇੱਧਰੋਂ ਨਾ ਗੱਦਾ ਥੋੜਾ ਜਿਹਾ ਬੜਾ ਹੈ ਤੇ ਡੋਰੇਮੋਨ ਵੀ ਰੱਖ ਦਈਏ ਭੈਣੀ ਬੈੱਡ ਤੇ। ਸਾਰੇ ਹਨਾ 3-4 ਦਿਨ ਹੀ ਹੋਏ ਨੇ ਚਾਦਰ ਵਿਛਾਈ ਨੂੰ ਹਾਲੇ ਇਹ ਵਾਲੀ ਨੂੰ। ਚਾਹ ਪੀ। ਬਸ ਇੱਥੇ ਨਾ ਮੈਂ ਛੇਤੀ ਛੇਤੀ ਜਿਹੜਾ ਦੁੱਧ ਜਿਹਾ ਗਰਮ ਕੀਤਾ ਹੈ ਨਾ, ਮੈਂ ਉਹ ਪੀ ਲੂੰਗੀ। ਨਾਲੇ ਤਾਂ ਮੈਂ ਆਹ ਮਾੜਾ ਜਿਹਾ ਸਾਰੇ ਮਤਲਬ ਡਸਟਿੰਗ ਤਾਂ ਸਾਰੀ ਕਰਨੇ ਵਾਲੀ ਹੋਈ ਪਈ ਹੈ। ਇਹ ਪਤਾ ਕੀ ਚੱਕਰ ਹੈ, ਜਿਹੜਾ ਮਤਲਬ ਸਾਡਾ ਬੈੱਡ ਹੈ ਹਨਾ, ਇਹ ਵਾਲੇ ਕਲਰ 'ਚ ਬਹੁਤ ਹਨਾ ਧੂੜ ਜੀ ਫੜਨ ਲੱਗ ਜਾਂਦਾ। ਤੇ ਕਲੀਨਿੰਗ ਤਾਂ ਮੈਂ ਦੂਜੇ ਤੀਜੇ ਦਿਨ ਕਰ ਹੀ ਦਿੰਦੀ ਹੁੰਦੀ ਆ, ਕਿਉਂਕਿ ਫਿਰ ਚੰਗਾ ਨਹੀਂ ਲੱਗਦਾ ਜੇ ਕੋਈ ਆ ਜਾਵੇ ਤਾਂ ਨਾ ਸੌ ਗੱਲਾਂ ਬਣਾਉਂਦੇ ਨੇ ਕਿ ਹਾਂ ਉਹ ਘਰੇ ਇਕੱਲੀ ਰਹਿੰਦੀ, ਵਿਹਲੀ ਰਹਿੰਦੀ ਹੈ, ਵੀ ਸਾਫ਼ ਸਫਾਈ ਵੀ ਨਹੀਂ ਇੱਦਾਂ ਕਰਨ ਲੱਗ ਜਾਂਦੀ ਨਾ ਤੀਵੀਆਂ ਦੂਜੀਆਂ ਦੇਖ ਕੇ। ਬਸ ਫਿਰ ਤੁਹਾਨੂੰ ਪਤਾ ਹੀ ਆਂਢ ਗੁਆਂਢ ਜਿਹੜੇ ਹੁੰਦੇ ਨੇ, ਜਦ ਆ ਜਾਂਦੇ ਨੇ ਫਿਰ ਉਹ ਸੌ ਗੱਲਾਂ ਬਣਾਉਂਦੇ ਨੇ ਵੀ ਸਾਫ਼ ਸਫਾਈ ਨਹੀਂ ਰੱਖਦੇ ਹੈਗੇ ਹਨਾ। ਫਿਰ ਇਸ ਕਰਕੇ ਸਾਰਾ ਹੀ ਮੈਨੂੰ ਕਰਨਾ ਹੀ ਪੈਂਦਾ। ਵੈਸੇ ਤਾਂ ਇਹ ਤਾਂ ਆਪਣਾ ਹਨਾ ਫਰਜ਼ ਹੁੰਦਾ ਵੀ ਕੰਮ ਤਾਂ ਕਰਨਾ ਹੀ ਹੈ। ਤੇ ਸਾਰੇ ਮੈਂ ਝਾੜੂ ਵਗੈਰਾ ਵੀ ਲਾਉਣਾ ਤੇ ਮੈਂ ਪੋਚੇ ਵੀ ਲਾਣੇ। ਕੱਲ ਪੋਚੇ ਨਹੀਂ ਸੀ ਲਾਏ ਮੈਂ, ਤੇ ਮੈਂ ਅੱਜ ਪੋਚੇ ਪੂਚੇ ਲਾਣੇ ਆ। ਵੈਸੇ ਨਾ ਸਾਡੇ ਜਿਹੜੇ ਦਰਵਾਜ਼ੇ ਨੇ ਉਹ ਵੀ ਗੰਦੇ ਹੋਏ ਪਏ ਨੇ, ਉਹ ਮੈਂ ਹੁਣ ਨਾ ਕੱਲ੍ਹ ਨੂੰ ਧੋਊਂਗੀ ਤੇ ਫਿਰ ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਉਂਕਿ ਨਾ ਭਾਜੀ ਹੁਣਾਂ ਨੇ ਮੱਝਾਂ ਮੁੱਝਾਂ ਰੱਖੀਆਂ ਹੋਈਆਂ ਨੇ ਕੁਛ, ਇਹਨਾਂ ਦੇ ਉਹ ਨਾ ਤੂੜੀ ਵਗੈਰਾ ਉੱਡ ਅੱਡ ਕੇ ਆਉਂਦੀ ਰਹਿੰਦੀ ਆ ਜਦੋਂ ਕਿਤੇ ਹਵਾ ਹੁਵਾ ਚੱਲਦੀ ਨਾ, ਤੇ ਧੂੜ ਧਾੜ ਜੀ ਬਹੁਤ, ਮਤਲਬ ਨਾਲ ਸਾਡੇ ਖਾਲੀ ਖੁਲੀ ਪਲਾਟ ਨੇ ਹਨਾ, ਉਹ ਜਿਹੜੇ ਪਲਾਟਾਂ ਦੇ ਵਿੱਚੋਂ ਫਿਰ ਹਨਾ ਮਿੱਟੀ ਬਹੁਤ ਆਉਂਦੀ ਹੈ, ਮਾੜੀ ਜਿਹੀ ਹਵਾ ਚੱਲਣ ਲੱਗ ਜਾਏ ਤੇ ਦਰਵਾਜ਼ੇ ਭਰ ਜਾਂਦੇ ਨੇ ਹਨਾ, ਬਹੁਤ ਗੰਦਾ ਹੋ ਜਾਂਦਾ। ਊਂ ਤਾਂ ਦੀਵਾਲੀ ਨੂੰ ਸਾਰਾ ਹੀ ਧੋਇਆ ਸੀ ਘਰ ਸਾਰਾ, ਮੈਂ ਸਾਰਾ ਹੀ ਧੋਤਾ ਸੀ ਅੰਦਰ ਬਾਹਰ ਸਾਰਾ ਕੁਛ ਹਨਾ, ਫਿਰ ਵੀ ਹੋ ਜਾਂਦਾ ਵਿਹੜਾ ਵੂਹੜਾ ਤਾਂ ਰੋਜ਼ ਧੋਵੇ ਤਾਂ ਹੀ ਸਾਫ਼ ਲੱਗਦਾ, ਦੂਜੇ ਤੀਜੇ ਦਿਨ ਤਾਂ ਧੋਣਾ ਹੀ ਪੈਂਦਾ, ਮਤਲਬ ਗੰਦਾ ਬਹੁਤ ਛੇਤੀ ਹੋ ਜਾਂਦਾ ਹਨਾ। ਆਹ ਤੂੰ ਹੁਣ ਤੁਸੀਂ, ਮੈਂ ਆ ਗਈ ਸੀ ਦੂਜੇ ਰੂਮ 'ਚ ਤੇ ਤੁਸੀਂ ਦੂਜੇ ਰੂਮ ਦਾ ਵੀ ਹਾਲ ਦੇਖ ਲਓ। ਤੇ ਬੱਚੇ ਹਨਾ ਬਹੁਤ ਖਲਾਰਾ ਪਾਉਂਦੇ ਨੇ ਹਨਾ। ਤੇ ਮੈਂ ਸਾਰੀ ਜਿਹੜੀਆਂ ਚਾਦਰਾਂ ਚੂਦਰਾਂ ਸੀਗੀਆਂ ਸਮੇਟ ਦਿੱਤੀਆਂ ਹਨਾ, ਹਜੇ ਰਜਾਈਆਂ ਰਜੂਈਆਂ ਕੱਢੀਆਂ ਨਹੀਂ ਹੈਗੀਆਂ, ਇੰਨੀ ਠੰਡ ਨਹੀਂ, ਪਤਾ ਨਹੀਂ ਅੰਦਰ ਕਰਕੇ ਨਹੀਂ ਠੰਡ ਲੱਗਦੀ। ਮੰਮੀ ਤਾਂ ਮੇਰੀ ਕਹਿੰਦੀ ਵੀ ਉੱਧਰ ਪਿੰਡਾਂ ਕੰਨੀ ਬਹੁਤ ਠੰਡ ਹੋਈ ਪਈ ਹੈ ਸਾਡੇ। ਤੇ ਇੱਥੇ ਦੇਖੋ ਜਿਹੜਾ ਮੈਨੂੰ ਜਿਹੜੀ ਚੀਜ਼ ਦੀ ਲੋੜ ਹੈ ਮੈਂ ਉਹ ਰੱਖ ਲੂੰਗੀ, ਬਾਕੀ ਸੁੱਟ ਦੂੰਗੀ। ਨਿਆਣਿਆਂ ਨੇ ਨਾ ਬਾਹਰ ਕੱਢ ਕੱਢ ਸੁੱਟ ਦਿੰਦੇ ਨੇ ਅਗਰ ਉਹਨਾਂ ਨੂੰ ਕੋਈ ਚੀਜ਼ ਚਾਹੀਦੀ ਹੁੰਦੀ ਹੈ ਤਾਂ, ਫਰੋਲਾ ਫਰਾਲੀ ਜੀ ਹੈ ਨਾ ਬਹੁਤ ਕਰਦੇ ਨੇ ਜਵਾਕ। ਤੇ ਫਿਰ ਚਾਦਰ ਚੂਦਰ ਸਾਰੀ ਇਕੱਠੀ ਹੋਈ ਪਈ ਸੀ ਸਾਰੇ। ਮੈਂ ਵੈਸੇ ਨਾ ਗਰਮ ਚਾਦਰਾਂ ਲਿਆਉਣ ਵਾਲੀ ਹੈਗੀਆਂ ਤਾਂ ਹੈ ਗਰਮ ਚਾਦਰਾਂ, ਪਰ ਉਹਨਾਂ ਦੇ ਨਾਲ ਸਰਾਣੇ ਨਹੀਂ ਨਾ ਹੈਗੇ। ਤੇ ਪਹਿਲਾਂ ਤਾਂ ਐਵੇਂ ਹੀ ਲੈ ਲੈਂਦੇ ਹੁੰਦੇ ਸੀਗੇ ਵੀ ਸਰਾਣੇ ਹੋਰ ਚਾਦਰਾਂ ਹੋਰ ਹੈ ਨਾ। ਤੇ ਬਸ ਫਿਰ ਮੈਂ ਹੁਣ ਨਾ ਇੱਕ ਦੋ ਦਿਨ 'ਚ ਜਾਊਂਗੀ ਬਾਜ਼ਾਰ ਤੇ ਚਾਦਰਾਂ ਜਿਹੜੀਆਂ ਗਰਮ ਹੈਗੀਆਂ ਨਾ, ਉਹ ਵੀ ਲੈ ਕੇ ਆਊਂਗੀ ਤੇ ਕੰਬਲ ਲੈ ਕੇ ਆਉਣਾ ਜੈਸਮੀਨ ਵਾਸਤੇ। ਮੰਮੀ ਨੇ ਨਾ ਇੱਕ ਕੰਬਲ ਦਿੱਤਾ ਸੀ ਜਦੋਂ, ਜਿਹੜੇ ਪਹਿਲਾਂ ਉਹ ਕਿਹੜੇ ਹੁੰਦੇ ਸੀ, ਦੂਜੇ ਕੰਬਲ ਹੁੰਦੇ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਜੈਸਮੀਨ ਨੂੰ ਜਦ ਮੈਂ ਕਹਿੰਦੀ ਨਾ ਵੀ, ਜੈਸਮੀਨ ਕਹਿ ਦਿੰਦੀ, "ਨਹੀਂ ਮੰਮਾ, ਇਹ ਤਾਂ ਪਾਪਾ ਨੂੰ ਹੀ ਦੇ ਦਿਓ ਕੰਬਲ।"
ਪਾਪਾ ਕੋਲ ਤਾਂ ਉਹਦੇ ਵੀ ਖਤਰਨਾਕ ਹੈ।
ਤੇ ਮੈਂ ਤੁਹਾਨੂੰ ਦਿਖਾਊਂਗੀ, ਤੁਹਾਡੇ ਨਾਲ ਸ਼ੇਅਰ ਕਰੂੰਗੀ, ਅਗਲੇ ਵਲੌਗ 'ਚ ਕਰੂੰਗੀ। ਹਜੇ ਤਾਂ ਪੇਟੀ 'ਚ ਰੱਖੇ ਹੋਏ ਨੇ, ਕੱਢੇ ਨਹੀਂ ਹੈਗੇ। ਤੇ ਜਦੋਂ ਮੈਂ ਕੱਢੇ ਨਾ, ਫਿਰ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਕਿ ਮੈਂ ਕਿਹੜੇ ਕੰਬਲ ਦੀ ਗੱਲ ਕਰਦੀ। ਇੱਥੇ ਤਾਂ ਵੈਸੇ ਮੈਂ ਨਾ ਗਰਮ ਚਾਦਰ ਹੀ ਵਿਛਾਤੀ, ਸਿਰਹਾਣੇ ਆਪਾਂ ਨੇ ਚਾਦਰ ਦੇ ਥੱਲੇ ਕਰ ਦੇਣੇ, ਪਤਾ ਨਹੀਂ ਲੱਗਣਾ। ਚਾਦਰ ਮੈਨੂੰ ਇਹ ਵਾਲੀ ਬਹੁਤ ਪਸੰਦ ਹੈ, ਪਰ ਹੈ ਵੀ ਗਰਮ ਚਾਦਰ ਇਹ, ਤੇ ਨਾਲੇ ਇਕੱਠੀ ਵੀ ਨਹੀਂ ਹੋਊਗੀ, ਹੈ ਨਾ। ਤੇ ਫਿਰ ਮੈਂ ਹੁਣ ਇੱਥੇ ਝਾੜੂ ਝੂੜੂ ਮਾਰ ਲੂੰਗੀ ਚੰਗੀ ਤਰ੍ਹਾਂ। ਨਿਆਣਿਆਂ ਕਰਕੇ ਨਾ ਜ਼ਿਆਦਾ ਹੋ ਜਾਂਦਾ ਵੀ ਨਿਆਣੇ ਦਾ ਨਾ ਪਤਾ ਕੱਪੜੇ ਵੀ ਇੱਧਰ ਉੱਧਰ ਸੁੱਟਦੇ ਰਹਿੰਦੇ ਨੇ। ਆਹ ਕੰਧ ਨੂੰ ਪਤਾ ਨਹੀਂ ਹੈ ਨਾ ਸਲਾਬ ਜਿਹੀ ਪਈ ਜਾਂਦੀ ਹੈ, ਪਿੱਛੇ ਕੋਈ ਹੈ ਵੀ ਨਹੀਂ ਇੱਦਾਂ ਦਾ ਪਾਣੀ ਪੂਣੀ ਆਉਂਦਾ ਹੋਵੇ, ਪਰ ਇਹਨੂੰ ਸਲਾਬ ਹੀ ਬਹੁਤ ਪੈਂਦੀ ਆ। ਸਾਰੀ ਚਿੱਟੀ ਚਿੱਟੀ ਹੋਈ ਪਈ ਹੈ। ਨਾਲੇ ਰੰਗ ਅਸੀਂ ਹੁਣ ਹੀ ਕਰਾਇਆ ਸੀ ਥੋੜ੍ਹੇ ਜਿਹੇ, ਮਤਲਬ 3-4 ਮਹੀਨੇ ਹੋਏ ਨੇ, ਤੇ ਉਦੋਂ ਹੀ ਕਰਵਾਇਆ ਸੀ ਸਾਰੇ ਕਿਤੇ। ਬਸ ਹੁਣ ਮੈਂ ਚੰਗੀ ਤਰ੍ਹਾਂ ਝਾੜੂ ਝੂੜੂ ਮਾਰ ਦੂੰਗੀ, ਜਿਹੜੇ ਮਤਲਬ ਬੈੱਡਾਂ ਦੇ ਥੱਲੇ ਬੂਟ ਬਾਟ ਜਿਹੇ ਨਾ ਸਾਈਡ 'ਤੇ ਕੱਢ ਕੇ ਰੱਖ ਦੂੰਗੀ। ਫਿਰ ਮੈਂ ਚੱਕ ਕੇ ਸਟੋਰ 'ਚ ਰੱਖ ਦੂੰਗੀ। ਸਟੋਰ ਸਾਡੇ ਦੋ ਨੇ, ਇੱਕ ਬਾਹਰ ਹੈ ਤੇ ਇੱਕ ਅੰਦਰ ਹੈ। ਬਾਹਰਲੇ 'ਚ ਅਸੀਂ ਪੇਟੀ ਰੱਖੀ ਹੋਈ ਹੈ, ਉੱਥੇ ਵੀ ਸਮਾਨ ਸਮੂਨ ਰੱਖ ਦਈਦਾ, ਉੱਥੇ ਤਾਂ ਖਿਲਾਰਾ ਬਹੁਤ ਪੈ ਜਾਂਦਾ। ਬਸ ਕੀ ਕਰੀਏ, ਜਿਹੜਾ ਸਮਾਨ ਅੜਦਾ ਥੁੜਦਾ ਹੁੰਦਾ ਉੱਥੇ ਰੱਖ ਦਈਦਾ। ਤੇ ਉਹ ਕੁਛ ਕੱਚਾ ਵੀ ਹੈ ਨਾ, ਉਹ ਕੰਧਾਂ 'ਤੇ ਪਲਾਸਟਰ ਨਹੀਂ ਹੋਇਆ ਤੇ ਮਿੱਟੀ ਬਹੁਤ ਉਹ ਹੁੰਦੀ ਪਈ ਹੈ ਉੱਥੇ। ਤੇ ਹੁਣ ਮੈਂ ਚੱਕ ਲਿਆ ਸੀ ਪੋਚਾ ਤੇ ਮੈਂ ਹੁਣ ਪੋਚਾ ਪਾਚਾ ਲਾ ਲਾਂ ਸਾਰੇ ਕਿਤੇ। ਇਹ ਹੁੰਦਾ ਵੀ ਹੈ ਨਾ, ਇੱਕ ਔਰਤ ਨੂੰ ਵੀ ਘਰ 'ਚ ਜਦ ਮਤਲਬ ਸਾਰੇ ਆਪਣੇ ਆਪਣੇ ਕੰਮੀਂ ਚਲੇ ਗਏ, ਹੁਣ ਮੇਰੇ ਹਸਬੈਂਡ ਚਲੇ ਗਏ ਨੇ ਕੰਮ 'ਤੇ, ਤੇ ਬੱਚੇ ਚਲੇ ਗਏ ਸਕੂਲ, ਤੇ ਮੈਂ ਪਿੱਛੇ ਸਾਰਾ ਘਰ ਹੈ ਨਾ ਸਾਫ਼ ਸਫਾਈ ਕਰਨੀ ਹੁੰਦੀ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਹੁੰਦਾ ਵੀ ਹੈ ਨਾ, ਆਹ ਕਰ ਲਓ, ਉਹ ਕਰ ਲਓ, ਵਿਹਲੇ ਤਾਂ ਬੈਠਿਆ ਹੀ ਨਹੀਂ ਜਾਂਦਾ ਹੈ ਨਾ, ਸਾਰਾ ਦਿਨ ਕੰਮ ਹੀ ਹੁੰਦਾ। ਤੇ ਗੱਲਾਂ ਹੀ ਹੁੰਦੀਆਂ ਨੇ ਲੋਕਾਂ ਨੂੰ ਵੀ ਜਨਾਨੀਆਂ ਨੂੰ ਕੀ ਕੰਮ ਹੁੰਦਾ, ਵਿਹਲੀਆਂ ਬੈਠੀਆਂ ਰਹਿੰਦੀਆਂ ਨੇ, ਬੰਦੇ ਨੂੰ ਹੈ ਨਾ 100 ਕੰਮ ਹੁੰਦੇ ਨੇ। ਤੇ ਜਨਾਨੀ ਦੀ ਜਗ੍ਹਾ ਆ ਕੇ ਤਾਂ ਦੇਖੋ, ਫਿਰ ਪਤਾ ਲੱਗੇ ਵੀ ਕਿੰਨੇ ਕੰਮ ਹੁੰਦੇ ਨੇ, ਜੇ ਤੁਹਾਡਾ ਪਤੀਲੀ 'ਚ ਨਾ ਮੂੰਹ ਵੜ ਗਿਆ ਤੇ ਹੈ ਨਾ। ਸਾਰਾ ਦਿਨ ਸੋਚੀਦਾ ਵੀ ਸ਼ਾਮ ਨੂੰ ਕੀ ਧਰਨਾ, ਸਵੇਰ ਨੂੰ ਕੀ ਕਰਨਾ, ਹੈ ਨਾ। ਇਹੀ ਸੋਚਦੇ ਜ਼ਿੰਦਗੀ ਲੰਘ ਜਾਣੀ। ਆਪਣੇ ਮਾਂ ਬਾਪ ਦੇ ਘਰ ਕਿੰਨਾ ਸੁੱਖ ਹੁੰਦਾ 18-19 ਸਾਲ ਤੱਕ। ਮੈਂ ਨਾ 18 ਸਾਲ ਦੀ ਦਾ ਵਿਆਹ ਹੋਇਆ ਸੀ ਮੇਰਾ, ਤੇ ਉਦੋਂ ਤੱਕ ਆਪਾਂ ਨੇ ਹੈ ਨਾ ਪੂਰੀ ਮਤਲਬ ਮਾਂ ਦੇ ਸਿਰ 'ਤੇ ਹੁੰਦਾ ਆਪਣੀ ਦੇ। ਪਰ ਜਦੋਂ ਆਪਾਂ ਆ ਜਾਂਦੇ, ਵਿਆਹ ਹੋ ਜਾਂਦਾ ਤੇ ਸਾਰੀਆਂ ਜ਼ਿੰਮੇਵਾਰੀਆਂ ਹੈ ਨਾ ਸਿਰ 'ਤੇ ਪੈ ਜਾਂਦੀਆਂ ਨੇ। ਇਹ ਜਿਹੜੀਆਂ ਜ਼ਿੰਮੇਵਾਰੀਆਂ ਹੋਣੀਆਂ ਹੈਗੀਆਂ ਪਈਆਂ ਨੇ, ਇਹ ਤਾਂ ਹੁਣ ਆਖਰੀ ਸਾਹ ਤੱਕ ਨਾਲ ਹੀ ਜਾਣਗੀਆਂ, ਹੈ ਨਾ। ਤੇ ਬਸ ਫਿਰ ਮੈਂ ਆ ਗਈ ਸੀ ਕਿਚਨ 'ਚ। ਕਿਚਨ 'ਚ ਮੈਂ ਦੇਖਿਆ ਤੇ ਭਾਂਡੇ ਹੀ ਭਾਂਡੇ, ਕਿਤੇ ਹੇ ਪਰਮਾਤਮਾ, ਇੰਨੇ ਭਾਂਡੇ। ਬਸ ਫਿਰ ਮੈਂ ਭਾਂਡੇ ਧੋਣੇ ਸ਼ੁਰੂ ਕਰ ਦਿੱਤੇ ਛੇਤੀ ਛੇਤੀ। ਮੈਂ ਤੇਜ਼ ਕਰਤੀ ਸੀ ਵੀਡੀਓ, ਤੇ ਬਸ ਮੈਂ ਛੇਤੀ ਛੇਤੀ ਧੋ ਦੂੰਗੀ ਸਾਰੇ ਭਾਂਡੇ। ਤੇ ਭਾਂਡੇ ਧੋ ਕੇ ਫਿਰ ਮੈਂ ਕਿਚਨ ਨੂੰ ਵੀ ਕਲੀਨ ਕਰ ਦੂੰਗੀ ਚੰਗੀ ਤਰ੍ਹਾਂ।
ਨਾਲੇ ਨਾ ਠੰਡ ਦੇ ਵਿੱਚ ਹੁਣ ਠੰਡਾ ਪਾਣੀ ਹੁੰਦਾ ਹੈ ਨਾ, ਭਾਂਡੇ ਧੋਣ ਨੂੰ ਕਿਹੜਾ ਜੀਅ ਕਰਦਾ, ਪਾਣੀ ਦੇ ਵਿੱਚ ਤਾਂ ਪਾਉਣ ਨੂੰ ਹੱਥ ਹੀ ਨਹੀਂ ਕਰਦਾ ਤੇ ਬਹੁਤ ਔਖਾ ਹੋ ਜਾਂਦਾ। ਹਜੇ ਤਾਂ ਠੰਡ ਸ਼ੁਰੂ ਹੋਈ ਹੈ ਤੇ ਗਾਹਾਂ ਗਾਹਾਂ ਪਤਾ ਨਹੀਂ ਕੀ ਹੋਊਗਾ। ਮੈਂ ਤਾਂ ਗਰਮ ਪਾਣੀ ਕਰ ਲਿਆ ਕਰੂੰਗੀ। ਵੈਸੇ ਮੋਟਰ ਵੀ ਚਲਾ ਲਓ ਨਾ ਜੇ, ਮੋਟਰ ਦਾ ਵੀ ਪਾਣੀ ਨਿੱਘਾ ਹੀ ਹੁੰਦਾ ਤੇ ਉਹਦੇ ਨਾਲ ਵੀ ਸੋਹਣੇ ਭਾਂਡੇ ਧੋ ਹੋ ਜਾਂਦੇ। ਪਹਿਲਾਂ ਮੇਰਾ ਦਿਲ ਕਰਦਾ ਸੀ ਸਾਰੇ ਭਾਂਡੇ ਬਾਹਰ ਰੱਖ ਲਾਂ ਵਿਹੜੇ ਦੇ ਵਿੱਚ, ਉੱਥੇ ਬਾਹਰ ਟੂਟੀ ਦੇ ਕੋਲ ਰੱਖ ਕੇ ਧੋ ਲਾਂ। ਫਿਰ ਮੈਂ ਕਿਹਾ ਇੱਥੋਂ ਚੱਕੂੰਗੀ, ਫਿਰ ਉੱਥੋਂ ਚੱਕ ਕੇ ਲਿਆਉਂਗੀ ਹੈ ਨਾ, ਐਂ ਤਾਂ ਟੋਕਰੀ ਤਾਂ ਹੈਗੀ ਆ। ਫਿਰ ਮੈਨੂੰ ਘੋਲ ਜਿਹੀ ਆ ਗਈ ਸੀ, ਫਿਰ ਮੈਂ ਅੰਦਰ ਹੀ ਧੋ ਲਏ ਸਾਰੇ ਭਾਂਡੇ। ਫਿਰ ਮੈਂ ਨਾ ਗੈਸ ਗੂਸ ਵੀ ਚੰਗੀ ਤਰ੍ਹਾਂ ਧੋਣਾ ਸੀਗਾ। ਉੱਦਾਂ ਤਾਂ ਮੈਂ ਪੋਚੇ ਨਾਲ ਸਾਫ਼ ਕਰ ਦਿੰਦੀ ਹੁੰਦੀ, ਕੱਪੜਾ ਲਾਇਆ ਹੋਇਆ ਇੱਕ, ਪਰ ਮੈਂ ਆਖਿਆ ਅੱਜ ਚਲੋ ਧੋ ਹੀ ਦਿੰਦੀ ਹਾਂ ਹੈ ਨਾ, ਕਿਉਂਕਿ ਆਟਾ ਊਟਾ ਗਿਰਿਆ ਹੁੰਦਾ ਹੈ ਨਾ। ਇਹ ਜੈਸਮੀਨ ਨੇ ਰਾਤ ਚਾਹ ਜਿਹੀ ਗਰਮ ਕੀਤੀ ਸੀ, ਉਹ ਉਬਾਲ ਦਿੱਤੀ ਸੀਗੀ ਤੇ ਬਸ ਫਿਰ ਮੈਂ ਇਹਨੂੰ ਗੈਸ ਨੂੰ ਧੋਤਾ ਸੀਗਾ ਚੰਗੀ ਤਰ੍ਹਾਂ ਸਾਬਣ ਦੇ ਨਾਲ ਤੇ ਜਿਹੜੀ ਟਾਇਲ ਵਗੈਰਾ ਲੱਗੀ ਸੀ ਉਹ ਵੀ ਸਾਫ਼ ਕਰ ਦਿੱਤੀ ਸੀਗੀ ਸਾਰੀ ਹੈ ਨਾ। ਨੀਚੇ ਵੀ ਮੈਂ ਪੋਚਾ ਤਾਂ ਮੈਂ ਪਹਿਲਾਂ ਹੀ ਲਾ ਦਿੱਤਾ ਸੀਗਾ ਤੇ ਪਰ ਗਿੱਲਾ ਸੀਗਾ ਨਾ, ਫਿਰ ਪੈਰ ਪੂਰ ਨਾਲ ਮਿੱਟੀ ਜਿਹੀ ਹੋ ਜਾਂਦੀ ਹੈ। ਫਿਰ ਮੈਂ ਚੰਗੀ ਤਰ੍ਹਾਂ ਸਾਰਾ ਹੀ ਹੈ ਨਾ ਕਲੀਨ ਕਰਤਾ ਸੀਗਾ। ਇਹੀ ਹੁੰਦਾ ਵੀ ਹੈ ਨਾ ਆਪਣੇ ਕੰਮ ਕੁਮ ਕਰਕੇ ਵੀ ਜੀਅ ਵੀ ਨਹੀਂ ਲੱਗਦਾ, ਐਂ ਹੁੰਦਾ ਵੀ ਕੰਮਾਂ 'ਚ ਦਿਨ ਲੰਘ ਜਾਵੇ ਤਾਂ ਵਧੀਆ ਗੱਲ ਹੁੰਦੀ ਹੈ। ਹੁਣ ਬੱਚੇ ਆਉਣਗੇ ਤਾਂ ਉਹਨਾਂ ਦੇ ਨਾਲ ਮਾੜਾ ਮੋਟਾ ਦਿਲ ਲੱਗੂਗਾ ਤੇ ਜਿੰਨਾ ਮਰਜ਼ੀ ਕੰਮ ਕਰ ਲਓ, ਕੰਮ ਨਹੀਂ ਮੁੱਕਦੇ ਜਨਾਨੀ ਦੇ, ਬਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹੀ ਰੋਜ਼ ਕੰਮ ਹੁੰਦੇ ਨੇ। ਤੇ ਬਸ ਫਿਰ ਮੈਂ ਹੁਣ ਚਾਹ ਨਹਾ ਕੇ ਆਊਂਗੀ ਹੁਣ ਮੈਂ, ਤੇ ਨਹਾ ਲਈ ਸੀਗੀ ਮੈਂ ਤੇ ਫਿਰ ਹੁਣ ਮੈਂ ਚਾਹ ਰੱਖ ਲਈ ਹੈ ਬਣਾਉਣ ਵਾਸਤੇ।
ਤੇ ਹੁਣ ਮੈਂ ਬਣਾਉਣ ਲੱਗੀ ਹਾਂ ਚਾਹ। ਬਾਕੀ ਮੈਂ ਸਾਰਾ ਘਰ ਦਾ ਆਪਣਾ ਜਿਹੜਾ ਮੇਰਾ ਕੰਮ ਹੈਗਾ ਹਨਾ, ਉਹ ਮੈਂ ਸਾਰਾ ਮੁਕਾ ਮੁਕੂ ਲਿਆ। ਨਾਲ ਹੀ ਮੈਂ ਸਬਜ਼ੀ ਗਰਮ ਰੱਖ ਲਾਂ। ਤੇ ਅੱਜ ਅਦਰਕ ਵਾਲੀ ਚਾਹ ਪੀਊਂਗੀ। ਤੇ ਨਾਲ ਹੀ ਬਸ ਮੈਂ ਦੁੱਧ ਗਰਮ ਰੱਖ ਦੇਣਾ ਤੇ ਇਹਦੇ ਨਾਲ ਹੀ ਮੈਂ ਨਾ ਵਲੌਗ ਦਾ ਕਰਦੀ ਹਾਂ ਐਂਡ। ਤੇ ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਬਹੁਤ ਸਾਰਾ ਮੇਰੇ ਵਲੌਗ ਨੂੰ ਪਿਆਰ ਦਿਓ, ਠੀਕ ਹੈ। ਤੇ ਹੁਣ ਆਪਣਾ ਵੀ ਤੁਸੀਂ ਧਿਆਨ ਰੱਖਿਓ। ਮੇਰੇ ਸਵੇਰ ਦੇ ਮੈਂ ਜਿਹੜੇ ਕੰਮ ਸੀਗੇ ਮੈਂ ਉਹ ਕਰ ਲਏ ਨੇ ਸਾਰੇ ਜਣੇ ਤੇ ਨਾਲੇ ਕਰ ਦਿੱਤੇ ਨੇ ਤੁਹਾਡੇ ਨਾਲ ਸ਼ੇਅਰ। ਤੇ ਤੁਸੀਂ ਸਾਰੇ ਜਣੇ ਵੀਰ ਭੈਣ ਮੇਰੇ ਆਪਣਾ ਖਿਆਲ ਰੱਖਿਓ ਤੇ ਹੱਸਦੇ ਵਸਦੇ ਰਹੋ, ਠੀਕ ਹੈ। ਤੇ ਹੁਣ ਆਪਾਂ ਮਿਲਦੇ ਹਾਂ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ।